ਇਹ ਗੋਤਾਖੋਰਾਂ ਦੀ ਭੋਲੇ ਸ਼ੰਕਰ ਡਾਈਵਰ ਟੀਮ ਹੈ, ਜੋ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਆਪਣਾ ਕੰਮ ਕਰਦੀ ਹੈ। ਨਹਿਰ ਦਾ ਜਿਹੜਾ ਫਲੋ ਹੈ, ਥੋੜ੍ਹਾ ਜਿਹਾ ਘੱਟ ਹੈ, ਤਾਂ ਫਿਰ ਵੀ ਲੋਕ ਜਿਹੜੇ ਸੁਸਾਈਡ ਚੱਲੀ ਜਾ ਰਹੇ ਆ। ਤਕਰੀਬਨ ਹਫਤੇ ਦੇ ਵਿੱਚ ਦੋ ਚਾਰ ਦਿਨਾਂ ਵਿੱਚ ਦੋ ਵਿਅਕਤੀ ਜਿਹੜੇ ਸੀਗੇ, ਉਹ ਇੱਥੇ ਚਨਾਰਥਲ ਦੇ ਵਿੱਚ ਭਾਖੜਾ ਨਹਿਰ ਦੇ ਵਿੱਚ ਗਿਰ ਗਏ ਸੀ ਅਚਾਨਕ, ਜਿਨ੍ਹਾਂ ਦੀ ਡੈੱਡ ਬੋਡੀ ਲੱਭਣ ਵਾਸਤੇ ਸਾਰੇ ਗੋਤਾਖੋਰ ਦੀ ਟੀਮ ਲੱਗੀ ਸੀ। ਪਰ ਉਸ ਦੌਰਾਨ ਚਿੰਤਾ ਇਹ ਹੋਈ ਵੀ ਇੱਕ ਕਾਰ ਜਿਹੜੀ ਸੀਗੀ, ਉਹ ਸਾਨੂੰ ਭਾਖੜਾ ਨਹਿਰ 'ਚ ਜਾਪੀ ਸੀ। ਜਦੋਂ ਗੋਤਾਖੋਰਾਂ ਨੇ ਚੈੱਕ ਕਰਿਆ ਤਾਂ ਇਹ ਲਗਭਗ ਦੋ ਹਜ਼ਾਰ ਇੱਕੀ ਮਾਡਲ ਗੱਡੀ ਹੈ, ਤੇ ਉਸ ਨੂੰ ਗੋਤਾਖੋਰਾਂ ਨੇ ਜਦੋਂ ਚੈੱਕ ਕਰਿਆ ਤੇ ਨਾਲ ਹੀ ਅਸੀਂ ਜਿਹੜੀ ਇਹਦੀ ਜਾਣਕਾਰੀ ਹੈ, ਉਹ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ। ਔਰ ਇਹਦੇ ਬਾਰੇ ਇਹ ਚਨਾਰਥਲ ਦਾ ਪਿੰਡ ਹੈ, ਚਨਾਰਥਲ ਖੁਰਦ ਜਿਹੜਾ ਹੈਗਾ, ਉੱਥੇ ਦਾ ਇੱਕ ਵਿਅਕਤੀ ਮਿਸ ਸੀਗਾ, ਔਰ ਉਸ ਨੂੰ ਜਦੋਂ ਅਸੀਂ ਜਾ ਕੇ ਚੈੱਕ ਕਰਿਆ ਤਾਂ ਗੱਡੀ ਦੇ ਵਿੱਚ ਪਿੰਜਰ ਪਿਆ ਸੀਗਾ, ਜਿਸ ਨੂੰ ਗੋਤਾਖੋਰ ਟੀਮ ਨੇ ਉਹਨੂੰ ਅ, ਤਕਰੀਬਨ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਦਿਖਾਇਆ ਪੁਲਿਸ ਨੂੰ, ਤੇ ਇੱਥੇ ਡਿਊਟੀ ਅਫਸਰ ਜਿਹੜੇ ਆਈਓ ਸੀਗੇ, ਉਹਨਾਂ ਨੂੰ ਵਿੱਚ ਕਈ ਚੀਜ਼ਾਂ ਜੋ ਸਾਨੂੰ ਪ੍ਰੂਫ ਮਿਲੇ ਆ, ਪਰ ਇਹ ਪਿੰਜਰ ਹੀ ਹੈ। ਕਾਰ ਜਿਹੜੀ ਉਹ ਬਾਹਰ ਕੱਢ ਰਹੇ ਹੈਗੇ। ਜਿਸ ਤਰ੍ਹਾਂ ਕਾਰ ਨਿਕਲੂਗੀ, ਅਗਲੀ ਜਾਣਕਾਰੀ ਦੇਵਾਂਗੇ, ਪਰ ਇਹ ਵਿਅਕਤੀ ਕੌਣ ਹੈ, ਕਿੱਥੇ ਦਾ ਹੈਗਾ, ਇਹਦੀ ਜਾਣ ਜ਼ਿਆਦਾ ਜਾਣਕਾਰੀ ਪੁਲਿਸ ਦੇ ਸਕਦੀ ਹੈ।
ਓਕੇ ਜੀ, ਓਕੇ ਸਰ।
ਜੀ ਸਰ।
ਅ, ਪਿੰਡ ਚਨਾਰਥਲ ਕਲਾਂ ਦੇ ਨੇੜੇ ਜਿਹੜੇ ਨਹਿਰ ਦੇ ਵਿੱਚ ਇੱਕ ਬਰੀਜਾ ਗੱਡੀ ਮਿਲੀ ਹੈ। ਗੋਤਾਖੋਰ ਉੱਥੇ ਗਏ ਸੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ, ਉਸ ਦੇ ਮੁਤਾਬਿਕ ਗੱਡੀ ਨੂੰ ਬਾਹਰ ਕੱਢਿਆ ਗਿਆ ਹੈ ਔਰ ਉਹਦੇ ਵਿੱਚ ਇੱਕ ਗੱਡੀ ਦੇ ਵਿੱਚ ਇੱਕ ਲਾਸ਼ ਮਿਲੀ ਹੈ। ਸੋ ਜਾਂਚ ਇਸ ਦੀ ਜਾਰੀ ਹੈ ਔਰ ਅਸੀਂ ਬੜੀ ਡੂੰਘਾਈ ਨਾਲ ਇਸ ਦੀ ਜਾਂਚ ਕਰਕੇ ਉਸ ਤੋਂ ਬਾਅਦ ਜਿਹੜੀ ਵੀ ਕੋਈ ਅੱਗੇ ਫਰਦਰ ਇਨਫੋਰਮੇਸ਼ਨ ਹੋਏਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ।
ਕੋਈ ਪਤਾ ਲੱਗਿਆ ਕੁਝ, ਕੌਣ ਸੀ ਡੈਡ ਬੋਡੀ, ਕਿੰਨੇ ਕੁ ਸਾਲ ਦੀ ਉਮਰ ਦੇਖਣ ਚ ਆਇਆ?
ਕਰ ਰਹੇ ਹਾਂ ਜੀ, ਹਜੇ ਸਾਰੀ ਤਹਿਕੀਕਾਤ ਦਾ ਇਸ਼ੂ ਹੈਗਾ, ਆਪਾਂ ਕਰ ਰਹੇ ਹਾਂ, ਸਾਰੀ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਹੀ ਫਿਰ ਸਾਰੀ ਗੱਲਾਂ ਦੱਸੀ ਜਾ ਸਕਦੀ ਹੈ। Thank you.